ਸਤਿ ਸ਼੍ਰੀ ਅਕਾਲ ਜੀ, welcome to Kaler Cloth House. ਅੱਜ ਆਪਣੀ ਜਿਹੜੀ ਵੀਡੀਓ ਸੀਗੀ, ਉਹਦੇ ਕੁਝ ਸੂਟਾਂ ਦੀ ਹੈ ਨਾ ਸਾਊਂਡ ਨਹੀਂ ਆਈ, ਆਵਾਜ਼ ਨਹੀਂ ਆ ਰਹੀ ਸੀਗੀ, ਤੇ ਉਹ ਛੋਟਾ ਤੁਹਾਨੂੰ ਪੀਸ ਦੁਬਾਰਾ ਦੇਣ ਲੱਗੇ ਆ। ਤੇ ਇਹ 'ਚੋਂ ਚੈੱਕ ਕਰ ਲਿਓ ਸਾਰੀ ਡਿਟੇਲ। ਲਓ ਜੀ, ਇਹ ਤੁਹਾਨੂੰ ਬਹੁਤ ਹੀ ਪਿਆਰਾ ਸੂਟ ਹੈ, ਸੋਲਿਡ ਕਾਟਨ, ਠੀਕ ਹੈ। ਕਾਟਨ ਦਾ ਸੂਟ ਹੋਊਗਾ, ਪਿਓਰ ਕਾਟਨ ਦਾ ਤੇ ਪੂਰਾ ਸੋਲਿਡ ਹੋਊਗਾ, ਐਨ ਵਧੀਆ ਵਾਲਾ, ਕੋਈ ਲਾਈਨਿੰਗ ਨਹੀਂ, ਕੋਈ ਸੀ ਥਰੂ ਨਹੀਂ ਆਉਣਾ ਬਿਲਕੁਲ ਵੀ, ਠੀਕ ਹੈ। ਬਹੁਤ ਪਿਆਰਾ ਸੂਟ ਹੈ ਤੇ ਹੁਣ ਮੈਂ ਤੁਹਾਨੂੰ ਇਹਨੂੰ ਪ੍ਰੋਪਰ ਖੋਲ ਕੇ ਦਿਖਾਉਣੀ ਹੈ। ਵਿਦਆਊਟ ਲਾਈਨਿੰਗ ਤੁਸੀਂ ਬੇਫਿਕਰ ਹੋ ਕੇ ਬਣਾਉਣਾ ਸੂਟ। ਤੇ ਲਓ ਜੀ, ਹੈਂਡ ਵਰਕ ਦਾ ਸੂਟ ਹੈ ਇਹ। ਇਹ 'ਤੇ ਬਹੁਤ ਸੋਹਣਾ ਹੈਂਡ ਵਰਕ ਹੋਇਆ ਹੋਇਆ ਭਰ ਕੇ, ਆਹ ਦੇਖੋ ਪੂਰਾ ਐਨ ਸਿੱਪੀ ਤੇ ਨਾਲ ਸਰਵੋਸਕੀ, ਇਸ ਤੇ ਵੀ ਸਾਰੇ ਫੁੱਲਾਂ ਤੇ ਹੋਇਆ ਹੋਇਆ, ਠੀਕ ਹੈ। ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ ਤੁਹਾਡਾ ਇਹ। ਤੇ ਇਹ ਆ ਗਿਆ ਬਾਜੂ ਪ੍ਰਿੰਟ ਗ੍ਰੇ ਦੇ ਉੱਤੇ, ਨਾਲ ਨੈਗੇਟਿਵ ਪ੍ਰਿੰਟਿੰਗ ਵੀ ਦਿਖ ਰਹੀ ਹੈ, ਠੀਕ ਹੈ। ਤੇ ਬੈਕ ਸਾਈਡ ਤੇ ਸੇਮ ਪ੍ਰਿੰਟ ਰਹੂਗਾ। ਤੇ ਨਾਲ ਤੁਹਾਨੂੰ ਬਾਟਮ ਦਿਖਾ ਦਿੰਨੀ ਹਾਂ ਇਹਦੀ, ਨੈਗੇਟਿਵ ਪ੍ਰਿੰਟ ਦੀ ਬਾਟਮ ਹੋਊਗੀ, 2.5 2.5 ਦਾ ਕੱਟ ਹੋਊਗਾ, ਠੀਕ ਹੈ ਜੀ। ਆਹ ਵਾਲੀ ਇਹਦੀ ਬਾਟਮ ਰਹੂਗੀ, ਗ੍ਰੇ ਜਿਹਾ ਕਲਰ ਹੈ, ਬਹੁਤ ਸੋਹਣਾ ਜਿਹਾ। ਤੇ ਨਾਲ ਇਹਦੇ ਮਸਲੀਨ ਦਾ ਦੁਪੱਟਾ ਹੋਊਗਾ, 2.25 ਮੰਨ ਕੇ ਚੱਲਣਾ ਹੈ, ਵੱਧ ਹੋ ਸਕਦਾ ਹੈ। ਲਓ ਜੀ, ਤੇ ਪੂਰਾ ਵਧੀਆ ਮਸਲੀਨ ਹੈ, ਇਹ ਨਹੀਂ ਕਿ ਕੁਝ ਮਰੀਅਲ ਜਿਹਾ ਜਾਂ ਕੁਝ ਵੀ ਹੈ, ਬਹੁਤ ਸੋਹਣਾ ਤੁਹਾਨੂੰ ਨਾਲ ਦੁਪੱਟਾ ਮਿਲਣਾ ਹੈ, ਠੀਕ ਹੈ। ਖੁੱਲੇ ਵਰ ਦਾ, ਬਹੁਤ ਪਿਆਰਾ ਜਿਹਾ, ਪੀਕੋ ਹੋਈ ਵੀ ਹੈ ਤੇ ਪੋਟਾ ਲੇਸ ਕੁਛ ਨਹੀਂ ਲੱਗਿਆ, ਉਹ ਤੁਸੀਂ ਆਪ ਹੀ ਆਪਣੀ ਮਰਜ਼ੀ ਨਾਲ ਲਵਾਉਣਾ ਹੈ। ਤੇ ਇਹਦਾ ਤੁਹਾਨੂੰ ਪ੍ਰਾਈਸ ਮਿਲਣਾ ਹੈ 1490 ਰੁਪਏ। 1490 ਚ ਇਹ ਸੂਟ ਤੁਹਾਡੇ ਘਰ ਤੱਕ ਆਉਣਾ। ਲਓ ਜੀ, ਇੱਕ ਇਹ ਸੀਗਾ, ਫਿਰ ਇਹਦੇ ਚ ਆ ਗਿਆ ਬਲੈਕ ਕਲਰ। ਹੁਣ ਤਾਂ ਤੁਸੀਂ ਕਲਰ ਹੀ ਨੋਟ ਕਰਨੇ ਹੈ, ਠੀਕ ਹੈ। ਲਓ ਦੇਖੋ ਤੁਸੀਂ, ਪੂਰਾ ਐਨ ਕੰਮ ਹੋਇਆ ਹੋਇਆ ਸੂਟ ਦੇ ਉੱਤੇ ਤੇ ਪੂਰਾ ਵਧੀਆ ਤੁਹਾਡੇ ਕੋਲੇ ਫੈਬਰਿਕ ਆਉਣਾ ਹੈ, ਬੇਫਿਕਰ ਹੋ ਕੇ ਚੀਜ਼ ਲੈਣੀ ਹੈ ਤੁਸੀਂ, ਠੀਕ ਹੈ। 1490 ਚ ਇੱਕ ਕਲਰ ਤੁਹਾਨੂੰ ਇਹ ਮਿਲੂਗਾ ਕਰੀਮ ਜਿਹਾ, ਗੋਲਡਨ ਜਿਹਾ ਕਰੀਮ ਹੈ, ਚਿੱਟਾ ਕਰੀਮ ਨਹੀਂ ਹੈ ਬਾਹਲਾ, ਹਲਕਾ ਜਿਹਾ ਗੋਲਡਨ ਟੱਚ ਹੈ ਕਰੀਮ ਦੇ ਵਿੱਚ, ਪਰ ਹੈ ਬਹੁਤ ਸੋਹਣਾ, ਲੁੱਕ ਬਹੁਤ ਸੋਹਣੀ ਆ ਰਹੀ ਸੂਟ ਦੀ, ਖਿੜ ਰਿਹਾ। ਤੇ ਨਾਲ ਤੁਹਾਨੂੰ ਥੋੜਾ ਜਿਹਾ ਦੁਪੱਟਾ ਇਹਦਾ ਵੀ ਖੋਲ ਕੇ ਦਿਖਾ ਦਿੰਦੀ ਹਾਂ। ਇਦਾਂ ਦੀ ਪ੍ਰਿੰਟਿੰਗ ਦੁਪੱਟੇ 'ਚ ਹੋਊਗੀ, ਠੀਕ ਹੈ ਜੀ। ਹਾਂ ਲਓ, ਖੁੱਲੇ ਡੁੱਲੇ ਦੁਪੱਟੇ ਨੇ, ਠੀਕ। ਤੇ ਪਿਓ ਵਧੀਆ ਵਾਲੀ ਮਸਲੀਨ ਲੱਗੀ ਵੀ ਹੈ 1490 'ਚ। ਫੈਬਰਿਕ ਬਹੁਤ ਕੰਫਰਟੇਬਲ ਸੌਫਟ ਵਾਲਾ, ਠੀਕ ਹੈ। ਤੇ ਹੰਡਣ ਵਾਲਾ ਸੂਟ ਹੈ ਪੂਰਾ। ਅਗਲਾ ਆ ਗਿਆ ਇਹ ਥੋੜਾ ਜਿਹਾ ਮਾਊਸ ਜੀ ਟੋਨ ਦੇ ਉੱਤੇ ਹੈ ਨਾ।
ਹਾਂਜੀ।
ਤੇ ਆਹ ਲਓ ਕਲਰ, ਦੁਪੱਟਾ ਆ ਗਿਆ 1490 ਚ। ਨੈਕਸਟ ਤੁਹਾਨੂੰ ਦਿੰਨੇ ਆ ਅਗਲਾ ਡਿਜ਼ਾਈਨ, ਇਸੇ ਫੈਬਰਿਕ ਦਾ ਨੈਕਸਟ ਡਿਜ਼ਾਈਨ ਹੈ। ਉਵੇਂ ਹੀ ਇਹਦੇ ਉੱਤੇ ਵੀ ਹੈਂਡ ਵਰਕ ਹੋਇਆ ਹੋਇਆ, ਸੇਮ ਫੈਬਰਿਕ ਹੈ, ਕੋਈ ਤੁਸੀਂ ਲਾਈਨਿੰਗ ਨਹੀਂ ਲਵਾਉਣੀ ਤੇ ਕੁਝ ਨਹੀਂ, ਬੇਫਿਕਰ ਹੋ ਕੇ ਤੁਸੀਂ ਸੂਟ ਸਟਿਚ ਕਰਾਉਣਾ ਹੈ। ਲਓ ਜੀ, ਦੇਖੋ, ਠੀਕ ਹੈ। ਆਹ ਦੇਖੋ, ਸਾਰੇ ਫੁੱਲਾਂ ਦੇ ਉੱਤੇ ਹੈਂਡ ਵਰਕ ਹੋਇਆ ਹੋਇਆ, ਇੱਥੋਂ ਲੈ ਕੇ ਜਿੰਨੇ ਵੀ ਨੀਚੇ ਫੁੱਲ ਨੇ ਸਾਰਿਆਂ ਤੇ, ਤੇ ਬਹੁਤ ਹੀ ਪਿਆਰੀ ਜਿਹੀ ਲੁੱਕ ਦੇ ਰਿਹਾ। ਤੇ ਨੀਚੇ ਇਹਦਾ ਬਾਰਡਰ ਆ ਗਿਆ ਜੀ, ਉੱਪਰ ਫਿੱਕੇ ਤੋਂ ਇੱਥੇ ਆ ਕੇ ਆ ਗਿਆ ਔਰੇਂਜ ਸ਼ੇਡ ਦਾ, ਹਨਾ, ਰਸਟੀ ਔਰੇਂਜ ਆ। ਤੇ ਆਹ ਤੁਹਾਨੂੰ ਮਿਲੂ ਇਹਦੀ ਬਾਟਮ, ਠੀਕ ਹੈ। ਤੇ ਇਹ ਮਿਲੂਗਾ ਇਹਦਾ ਦੁਪੱਟਾ, ਲਓ ਜੀ, ਆਹ ਦੁਪੱਟਾ ਮਿਲੂਗਾ ਮਸਲੀਨ ਦਾ, ਠੀਕ ਹੈ। ਪੂਰੀ ਵਧੀਆ ਮਸਲੀਨ ਹੋਊਗੀ, ਖੁੱਲਾ ਡੁੱਲਾ ਦੁਪੱਟਾ ਹੋਊਗਾ, ਪੀਕੋ ਹੋਈ ਵੀ ਹੋਊਗੀ। ਲਓ, ਤੇ ਪ੍ਰਾਈਸ 1490। ਲਓ ਜੀ, ਅਗਲਾ ਇਹ ਹੋਊਗਾ। ਥੋੜਾ ਜਿਹਾ ਹੋਰ ਖੋਲਦੀ ਹਾਂ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਬਾਰਡਰ ਕਿੱਥੋਂ ਚੇਂਜ ਹੋ ਗਿਆ ਕਲਰ। ਉੱਪਰੋਂ ਤੁਹਾਨੂੰ ਇਹ ਵਾਲਾ ਕਲਰ ਮਿਲ ਰਿਹਾ ਬਰਾਊਨਿਸ਼ ਜਿਹਾ, ਨੀਚੇ ਜਾ ਕੇ ਜਿਹੜਾ ਬਾਰਡਰ ਹੈ ਉਹ ਕਾਲਾ ਹੋ ਜਾਂਦਾ ਹੈ ਤੇ ਫਿਰ ਉਹਦੇ ਨਾਲ ਉਸੇ ਤਰ੍ਹਾਂ ਇਹ ਵਾਲੀ ਬਾਟਮ ਹੈ, ਠੀਕ ਹੈ ਜੀ। ਬਹੁਤ ਕੰਫਰਟੇਬਲ ਫੈਬਰਿਕ ਹੈ ਗਰਮੀਆਂ ਦਾ, ਬਹੁਤ ਹੀ ਪਿਆਰਾ ਜਿਹਾ ਸੂਟ ਤੁਹਾਡੇ ਕੋਲੇ ਪਹੁੰਚਣਾ ਹੈ। ਲਓ ਜੀ, ਇਹਦਾ ਦੁਪੱਟਾ ਇਦਾਂ ਦਾ ਹੋਊਗਾ, ਠੀਕ ਹੈ। ਲਓ ਜੀ, 1490 ਚ। ਅਗਲਾ ਆ ਗਿਆ ਇਹ ਵਾਲਾ ਮਸਟਰਡ, ਠੀਕ ਹੈ। ਇਦਾਂ ਹੀ ਆਹ ਚੀਜ਼ ਸਭ ਦੀ ਲਗਭਗ ਸੇਮ ਹੈ, ਨੀਚੇ ਜਾ ਕੇ ਬਾਰਡਰ ਚੇਂਜ ਹੁੰਦਾ, ਉਹਦੇ ਹਿਸਾਬ ਨਾਲ ਬਾਟਮ ਦਾ ਕਲਰ ਹੈ, ਠੀਕ ਹੈ ਜੀ। ਤੇ ਆ ਇਹਦਾ ਦੁਪੱਟਾ। ਅਗਲਾ ਇਹ ਆ ਗਿਆ, ਠੀਕ ਹੈ ਜੀ। ਲਓ, ਇਹਦਾ ਵੀ ਉਵੇਂ ਹੀ ਹੈ, ਉੱਪਰ ਵਾਲਾ ਪੋਰਸ਼ਨ ਇਸ ਤਰ੍ਹਾਂ ਦਾ ਹੈ, ਆਹ ਲਓ, ਠੀਕ ਹੈ। ਤੇ ਇੱਕ ਤੁਹਾਡੇ ਗਲੇ ਕੋਲੇ ਆਊਗਾ ਫੁੱਲ, ਇੱਕ ਇੱਥੇ ਕਮਰ ਕੋਲੇ ਆ ਗਿਆ ਤੇ ਇੱਕ ਘੇਰੇ ਤੇ ਆ ਗਿਆ, ਠੀਕ ਹੈ। ਤੇ ਇਹ ਆ ਗਿਆ ਇਹਦਾ ਦੁਪੱਟਾ। ਬਾਟਮ ਇਹਦਾ ਵੀ ਦਿਖਾ ਦਿੰਨੀ ਆ ਤੁਹਾਨੂੰ। ਲਓ ਜੀ, ਹੁਣ ਆਪਾਂ ਵੀਡੀਓ ਐਡ ਔਨ ਕਰਨ ਹੀ ਲੱਗੇ ਹਾਂ ਤੇ ਥੋੜੀ ਜਿਹੀ ਫਿਰ ਹੋਰ ਪਾ ਦਿੰਦੇ ਹਾਂ ਸੂਟ, ਠੀਕ ਹੈ। ਲਓ ਜੀ, ਪੂਰਾ ਵਧੀਆ ਤੁਹਾਡੇ ਕੋਲੇ ਏ ਕਲਾਸ ਫੈਬਰਿਕ ਜਿਹੜਾ ਇਹਨੂੰ ਲੱਗਿਆ ਹੋਇਆ ਸੂਟ ਨੂੰ, ਠੀਕ ਹੈ। ਗਰਮੀਆਂ ਦਾ ਫੈਬਰਿਕ ਹੈ, ਬਹੁਤ ਅੱਛਾ ਸੋਲਿਡ ਹੈ, ਐ ਨਹੀਂ ਕਿ ਕੱਚੜ ਪਿੱਲੜ ਹੈ, ਉਹ ਨਹੀਂ। ਤੇ ਪ੍ਰਿੰਟ ਦੇਖੋ ਘੁਲਵਾਂ ਜਿਹਾ, 5 ਮੀਟਰ ਰਨਿੰਗ ਦੇ ਵਿੱਚ ਹੋਊਗਾ, ਬਿਨਾਂ ਲਾਈਨਿੰਗ ਤੇ ਟੋਪੇ ਬਣ ਜਾਂਦੀ ਹੈ। ਲਓ ਜੀ, ਇਹਦੇ ਨਾਲ ਤੁਹਾਨੂੰ ਨਾ ਬਹੁਤ ਹੀ ਵਧੀਆ ਵਾਲਾ ਦੁਪੱਟਾ ਮਿਲਣਾ, ਸੌਫਟ ਵਾਲਾ, ਠੀਕ ਹੈ। ਬਿਲਕੁਲ ਸੌਫਟ ਹੋਊਗਾ ਮਲਮਲ ਦਾ, ਤੇ ਉਹਦੇ ਉੱਤੇ ਹੋਊਗੀ ਇਹ ਵਾਲੀ ਡਿਜ਼ਾਈਨਿੰਗ। ਖੁੱਲੇ ਵਰ ਦਾ ਦੁਪੱਟਾ ਹੋਊਗਾ ਵੱਡਾ, ਦੇਖੋ ਤੁਸੀਂ, ਖੁੱਲਾ ਡੁੱਲਾ ਪੂਰਾ। ਤੇ ਜਿਹੜੇ ਆ ਗੋਟਾ ਨਾ, ਬਿਲਕੁਲ ਵੀ ਇਹਦਾ ਵਹਿਮ ਨਹੀਂ ਕਰਨਾ ਵੀ ਇਹ ਚੁੱਭਦਾ ਜਾਂ ਕੁਛ, ਬਿਲਕੁਲ ਵੀ ਨਹੀਂ ਚੁੱਭਦਾ, ਬਹੁਤ ਹਾਈ ਕੁਆਲਿਟੀ ਦਾ ਲੱਗਿਆ ਹੁੰਦਾ, ਸੌਫਟ ਵਾਲਾ, ਠੀਕ ਹੈ। ਹਲੋ, ਖੁੱਲਾ ਦੁਪੱਟਾ ਮਿਲੂਗਾ ਤੁਹਾਨੂੰ ਤੇ ਪ੍ਰਾਈਸ ਮਿਲੂਗਾ ਇਹਦਾ 1195, ਵਿਦਆਊਟ ਲਾਈਨਿੰਗ ਸੂਟ ਬਣੂਗਾ 1195 ਚ, ਠੀਕ ਹੈ।
1195।
ਆ ਇਹਦੇ ਕਲਰ ਹੋਣਗੇ। ਅਗਲਾ ਕਲਰ ਇਹ ਹੋਊਗਾ, ਰਨਿੰਗ ਦੇ ਵਿੱਚ ਹੀ ਹੈ, ਇਸ ਕਰਕੇ ਬਾਟਮ ਦਾ ਤਾਂ ਕੋਈ ਹੈ ਨਹੀਂ, ਸੇਮ ਹੀ ਹੈ। ਇਹ ਹੋ ਗਿਆ ਮੋਰਪੰਖੀ ਜਿਹਾ।
ਹਾਂਜੀ।
ਫਿਰ ਇਹ ਅਨੀਅਨ ਜਿਹੀ ਸ਼ੇਡ ਆ ਗਈ, ਠੀਕ ਹੈ। ਦੁਪੱਟੇ ਸਭ ਦੇ ਸੇਮ ਆਈਡੀਆ ਤੇ ਬਣੇ ਹੋਏ ਆ। ਫਿਰ ਆ ਗਿਆ ਇਹ ਬਰਾਊਨ ਜਿਹਾ। ਲਓ ਜੀ, ਕੋਈ ਵੀ ਏਜ ਗਰੁੱਪ ਹੈ, ਇਹ ਵਾਲੀ ਕਲਰ ਤੁਹਾਨੂੰ ਸਾਰੇ ਹੀ ਇਸ ਤਰ੍ਹਾਂ ਦੇ ਕਲਰ ਹੈ, ਘੁਲਵੇਂ ਜਿਹੇ ਪ੍ਰਿੰਟ ਹੈ, 1195 ਚ, ਠੀਕ ਹੈ ਜੀ। ਇੱਕ ਤੁਹਾਨੂੰ ਹੋਰ ਸੇਮ ਫੈਬਰਿਕ ਦੇ ਵਿੱਚ ਇੱਕ ਹੋਰ ਡਿਜ਼ਾਈਨ ਦਿੰਦੇ ਆ ਤੁਹਾਨੂੰ, ਠੀਕ ਹੈ। ਏਕੇ ਟੈਕਸ ਦਾ ਫੈਬਰਿਕ ਲੱਗਿਆ ਹੋਇਆ ਇਹਨਾਂ ਨੂੰ ਵਧੀਆ ਵਾਲਾ। ਲਓ, ਪ੍ਰਿੰਟ ਨੋਟ ਕਰ ਲਓ, ਬਾਕੀ ਤਾਂ ਸਾਰੀ ਚੀਜ਼ ਸੇਮ ਹੀ ਹੈ। ਇਹ ਵੀ 5 ਮੀਟਰ ਰਨਿੰਗ ਦੇ ਵਿੱਚ ਹੋਊਗਾ ਤੇ ਉਵੇਂ ਹੀ ਇਹਦਾ ਦੁਪੱਟਾ ਹੋਊਗਾ, ਠੀਕ ਹੈ, ਸੇਮ ਤੇ ਹਾਈ ਕੁਆਲਿਟੀ, ਠੀਕ, 1195 ਚ। ਇੱਕ ਕਲਰ ਤੁਹਾਨੂੰ ਇਹਦਾ ਇਹ ਮਿਲੂਗਾ, ਠੀਕ ਹੈ। ਆ ਦੇਖੋ, ਐਨ ਵਧੀਆ ਸੌਫਟ ਫੈਬਰਿਕ ਹੈ, ਇਹ ਖੁੱਲ੍ਹਾ ਹੈ ਦੁਪੱਟਾ, ਆਹ ਲਓ। ਠੀਕ ਹੈ, ਇਹ ਨਹੀਂ ਕਿ ਮੋਟਾ ਮੋਟਾ ਜਿਹਾ, ਉਹ ਨਹੀਂ। ਲਓ, ਤੇ ਪ੍ਰਾਈਸ ਹੈ 1195, ਬਿਨਾਂ ਲਾਈਨਿੰਗ ਤੋਂ, ਏ ਕਲਾਸ ਫੈਬਰਿਕ, ਆਰਾਮ ਨਾਲ ਤੁਸੀਂ ਬਣਾਉਣਾ ਹੈ 1195 ਚ। ਲਓ ਜੀ, ਇਹ ਸੀ ਸਾਡੀ ਬਚੀ ਖੁਚੀ ਜਿਹੜੀ ਉਹਦੇ ਚ ਖਰਾਬ ਹੋਈ ਕਲੈਕਸ਼ਨ ਸੀ, ਉਹ ਥੋੜ੍ਹੀ ਜਿਹੀ ਐਡ ਔਨ ਕਰਤੀ। ਤੇ ਲਓ ਜੀ, ਕਰੋ ਫਿਰ ਨੋਟ।